ਮੂਵੀ ਬਣਾਓ ਬਈ, ਗੇੜੇ ਲੋਟ ਬਣਾ ਲਈ।
ਹਾਂ, ਇੱਕ ਮਿੰਟ ਖੜੀ ਰੱਖੋ ਹੱਥ, ਸਹੀ ਗੱਲ ਹੈ। ਥੋੜਾ ਪਿਛਾਂਹ ਹੋ ਜਾ ਬਾਈ।
ਦਾ ਮੁੰਡੇ ਦਾ ਕੀ ਨਾਮ ਸੀ ਉਹਦਾ?
ਇੱਕ ਗੱਲ ਆ, ਦੋ ਦੋ ਵਾਰੀ ਹੱਥ ਖੜੇ ਹੁੰਦੇ ਆ, ਇਹ ਨਹੀਂ।
ਦੋ ਵਾਰੀ ਨਹੀਂ।
ਆ ਦੋ ਵਾਰੀ।
ਜਿਵੇਂ 11 ਬੰਦੇ ਆ, ਜਿਹੜੇ ਤੋਂ ਮੰਨ ਲਓ ਚਾਰ ਰਹਿ ਗਏ, ਸਾਰੇ ਤੋਂ ਬਾਹਲੇ ਹੱਥ ਖੜੇ ਵਾਲੇ ਚਾਰ ਰਹਿ ਗਏ, ਉਹਨੂੰ ਚਾਰਾਂ ਦੇ ਵਿੱਚੋਂ ਫਿਰ ਆਪਾਂ ਦੁਬਾਰੇ ਕਰਾਵਾਂਗੇ।
ਉਹ ਬੇਨਤੀ, ਵਾਹਿਗੁਰੂ ਜੀ, ਗੱਲ ਇਹ ਹੈ ਵੀ ਸਹਿਮਤੀ ਸਾਰਿਆਂ ਨਾਲ ਹੀ ਹੈ। ਹੁਣ ਆਹ ਪਿੰਡ ਦੇ ਵਸਿੰਦੇ ਚਾਹੇ ਕੋਈ ਵੀ ਹੈ, ਜਿਹੜਾ ਵੀ ਆਇਆ, ਹੁਣ ਮੰਨ ਲਾ ਹਰੇਕ ਨਾਲ ਸਹਿਮਤੀ ਹੈ। ਐਂ ਤਾਂ ਨਹੀਂ ਵੀ ਮੈਂ ਇੱਕ ਨਾਲ, ਜੇ 15 ਜਣੇ ਆ, 15 ਚੋਂ 13 ਨਾਲ ਤਾਂ ਸਹਿਮਤੀ ਹਰੇਕ ਦੀ ਹੋਊਗੀ। ਇਹ ਤਾਂ ਕਿਹੜੀ ਗੱਲ ਹੈ, ਕਰ ਸਕਦਾ ਹੈ। ਹਾਂ, ਅਖੀਰ ਤੇ ਵੇਖੇ ਕਿਹੜਾ ਕਿੱਥੇ ਨਿਕਲਦਾ। ਠੀਕ ਹੈ, ਅਗਲਾ ਨੰਬਰ ਹੈਗਾ, ਹਾਂ, ਤਰਸੇਮ ਸਿੰਘ ਦਲੇਰ ਸਿੰਘ।
ਆਪਾਂ ਸਹਿਮਤ ਹਾਂ ਬਸ। ਸਾਰੀ ਸੰਗਤ ਨੂੰ ਬੇਨਤੀ ਆ ਵੀ ਇਹ ਸਾਰਾ ਰੌਲਾ ਰੱਪਾ ਆਪਣਾ ਖਤਮ ਕਰ ਦਿਓ, ਠੀਕ ਹੈ? ਨਵਾਂ ਬੰਦਾ, ਕੋਈ ਨਵਾਂ ਚਿਹਰਾ ਮੂਹਰੇ ਲੈ ਕੇ ਆਓ।
ਆਪਾਂ ਨੂੰ ਗੁਨਾਹ ਭੁੱਲਣੇ ਬਹੁਤ ਵਧੀਆ ਸੁਝਾਅ।
ਕੋਈ ਗਲਤੀਆਂ ਹੋਈਆਂ ਕਿਸੇ ਤੋਂ ਵੀ, ਉਹ ਤੋਂ ਉਹਨੂੰ ਬਖਸ਼ ਕੇ ਨਵਾਂ ਚਿਹਰਾ ਮੂਹਰੇ ਲੈ ਕੇ ਆਓ ਬਸ। ਇੰਨਾ ਕੁ ਬੇਨਤੀ ਮੰਨਦੀ। ਹਾਂਜੀ, ਹੁਣ।
ਸੋ ਹੁਣ ਠੀਕ ਹੈ, ਬਹੁਤ ਚੰਗੀ ਵੀ ਆਪਾਂ ਵਖਰੇਵੇਂ ਦੂਰ ਕਰਨ ਵਾਸਤੇ ਇਕੱਠੇ ਹੋਏ।
ਜਿਹੜੇ ਆਪਾਂ ਲੜਾਈ ਝਗੜੇ ਨੂੰ ਸੋਚਦੇ ਹੋਏ ਆਪਾਂ ਇੱਥੇ ਇਕੱਤਰ ਹੋਏ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਨਸ਼ੇ ਵਾਸਤੇ, ਆਪਾਂ ਨਸ਼ੇ ਦੇ ਵਿਰੋਧ ਆ, ਨਸ਼ੇ ਦਾ ਵਿਰੋਧ ਕਰਦੇ ਆ। ਨੰਬਰ 2, ਜਿਹੜੀ ਭਾਗੂ ਤੋਂ, ਆਪਣੇ ਪਿੰਡੋਂ ਵਹਾਬ ਵਾਲੇ ਤੋਂ ਭਾਗੂ ਨੂੰ ਸੜਕ ਰਾਹ ਜਾਂਦਾ ਹੈ, ਐਮਪੀ ਕੋਟੇ ਚੋਂ ਮੈਂ ਵਾਅਦਾ ਕਰਦਾ ਸੜਕ ਬਣਾ ਕੇ ਦੇਊਂਗਾ। ਟੋਇਲ ਦਾ ਰਾਹ ਹੈ, ਵਹਾਬ ਵਾਲੇ ਤੋਂ ਕੁਟੀਆ ਬਣੀ ਆਪਣੇ ਡੇਰੇ ਦੀ, ਵਾਅਦਾ ਕਰਦਾ ਉੱਥੋਂ ਦੇ ਐਮਪੀ ਕੋਟੇ ਚੋਂ ਸੜਕ ਬਣਾ ਕੇ ਦੇਊਂਗਾ। ਤਿੰਨ ਕੰਮਾਂ ਦਾ ਮੈਂ ਵਾਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਸੋ ਹਰਕੇਵਲ ਸਿੰਘ ਦੇ ਨਾਂ ਤੇ ਜਿਹੜੇ ਜਿਹੜੇ ਸਾਥੀ ਹੱਥ ਖੜਾ ਕਰ ਦੇਣ।
ਸੜਕ ਖਾਤਰ ਤਾਂ ਕਰ ਦਿਓ, ਸੜਕ ਖਾਤਰ ਤਾਂ ਸਾਰੇ ਹੀ ਹੱਥ ਖੜਾ ਕਰ ਦਿਓ।
ਸੋ ਲੱਖੇ ਸੰਧੂ ਦੇ ਨਾਂ ਤੇ ਕਿੰਨੇ ਜਣੇ ਨੇ ਸਹਿਮਤੀ ਹੋਈ?
ਠੀਕ, ਠੀਕ, ਠੀਕ। ਚੱਕ ਦੋ ਯਾਰ, ਭੈਣ ਚੋਦ, 10 ਲੱਖ ਰੁਪਇਆ।
ਉਸ ਤੋਂ ਬਾਅਦ ਸੁਖਰਾਜ ਸਿੰਘ ਦਲੇਰ ਸਿੰਘ।
ਕਰਨ ਵਾਲੀ ਕਮੇਟੀ ਦਾ, ਇੱਥੇ ਪਹੁੰਚੇ ਸਾਰੇ ਨਗਰ ਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ। ਮੈਂ ਸੁਬਾਹ ਇਲੈਕਸ਼ਨ ਲੜਨ ਵਾਸਤੇ ਆਪਦੇ ਘਰੇ ਇਕੱਠ ਕਰਿਆ ਸੀ। ਜਿਹੜੀ ਗੱਲ ਹੈ ਮੈਂ ਉਹ ਆਪਦੀ ਕਰੂੰਗਾ। ਮੈਂ ਇਲੈਕਸ਼ਨ ਲੜਨ ਵਾਸਤੇ ਆਪਦੇ ਘਰੇ ਇਕੱਠ ਕਰਿਆ ਸੀ, ਪਰ ਮੈਨੂੰ ਇਹ ਲੱਗਿਆ ਵੀ ਜਿਹੜਾ ਆਪਣਾ ਪਿੰਡ ਹੈ, ਇਹਨੇ ਪਿਛਲੇ ਦੋ ਚਾਰ ਮੁੱਦਿਆਂ ਤੇ ਸਾਰਿਆਂ ਦਾ ਹੀ ਸਾਥ ਦਿੱਤਾ ਹੈ।
ਕੋਈ ਵੀ ਮੁੱਦਾ ਆਇਆ, ਪਿੰਡ ਸਾਰਾ ਇਕੱਠਾ ਆਇਆ, ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਮੈਂ ਵੀ ਇਹੀ ਚਾਹੁੰਦਾ ਸੀ ਵੀ ਮੈਂ ਆਪਦੇ ਘਰੇ ਇਕੱਠ ਕਰਕੇ, ਇਹ ਨਹੀਂ ਕਹਿੰਦਾ ਮੈਂ ਸਰਪੰਚ ਬਣਨਾ ਹੈ, ਪਰ ਮੈਂ ਕਹਿੰਦਾ ਸੀ ਵੀ ਚਲੋ ਕੰਮ ਕਰੋਗੇ ਤਾਂ ਪਿੰਡ ਦੀ ਸਹਿਮਤੀ ਨਾਲ ਕਰੀਏ ਤਾਂ ਵਧੀਆ ਹੈ, ਪਿੰਡ ਦਾ ਏਕਾ ਬਣਿਆ ਰਵੇ, ਵਧੀਆ ਹੈ। ਇਸ ਗੱਲ ਨਾਲ ਮੈਂ ਸਹਿਮਤ ਹਾਂ। ਜਿਹੜੇ 11 ਬੰਦਿਆਂ ਦਾ ਨਾਂ ਆਇਆ, ਮੈਂ 11 ਚੋਂ ਜੋ ਵੀ ਮਰਜ਼ੀ ਦੇ ਨਾਂ ਆ ਜੇ, ਚਾਹੇ ਉਹ 11 ਬੰਦੇ ਬਹਿ ਕੇ ਡਿਸੀਜਨ ਲੈ ਲੈਣ, ਮੈਂ ਉਹਨਾਂ ਚੋਂ ਸਾਰਿਆਂ ਤੇ ਜਿਹੜੇ ਦੀ ਸਹਿਮਤੀ ਹੋਊਗੀ ਸਹਿਮਤ ਹੋਊਂਗਾ। ਰਹੀ ਗੱਲ ਕੰਮਾਂ ਦੀ ਵੀਰੋ, ਕੰਮ ਜਿਹੜੇ ਇਹਨਾਂ ਨੇ ਲਿਖਾਏ ਆ ਨਾ, 5 ਸਾਲਾਂ ਦੇ ਵਿੱਚੋਂ ਜੇ ਇੱਕ ਵੀ ਕੰਮ ਰਹਿ ਗਿਆ ਤੇ ਪਿੰਡੋਂ ਬਾਹਰ ਕੱਢ ਦਿਓ। ਸੜਕਾਂ ਦਾ ਵਾਅਦਾ ਮੈਂ ਨਹੀਂ ਕਰਦਾ, ਕਿਉਂਕਿ ਮੈਂ ਸਰਕਾਰ 'ਚ ਨਹੀਂ ਹੋ ਸਕਦਾ, ਮੈਂ ਸਰਕਾਰ ਦਾ ਕਿਸੇ ਦਾ ਹਿੱਸਾ ਬਣ ਜਾਂ, ਜਾਂ ਸਾਡੀ ਸਰਕਾਰ ਕਦੇ ਆਵੇ, ਉਹ ਉਦੋਂ ਵਾਅਦਾ ਕਰੂੰਗਾ। ਪਰ ਜਿਹੜੇ ਸਰਕਾਰ ਤੋਂ ਬਿਨਾਂ ਜਿਹੜੇ ਕੰਮ ਆਪਾਂ ਕਰ ਸਕਦੇ ਹਾਂ ਪਿੰਡ ਵਾਸਤੇ, ਉਹਦੇ ਵਾਸਤੇ ਜਾਨ ਵੀ ਦੇਣੀ ਪਈ ਤਾਂ ਦੇਊਂਗਾ। ਠੀਕ ਹੈ, ਪਿੰਡ ਵਾਸਤੇ ਲੜਨਾ ਪਿਆ ਲੜੂੰਗਾ। ਜੋ ਵੀ ਤੁਸੀਂ ਕੰਮ ਕਹੋਗੇ, ਅੱਧੀ ਰਾਤ ਨੂੰ ਪਹਿਲਾਂ ਵੀ ਆਉਂਦਾ ਰਿਹਾ ਕੰਮ। ਹਾਂ, ਥੋੜ੍ਹਾ ਜਿਹਾ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਇਹ ਸੁਭਾਅ ਦਾ ਮੇਰਾ ਕੱਬਾ, ਜਿਵੇਂ ਇਹ ਕਹਿੰਦੇ ਸੀ ਬਈ ਅਰਬ ਸੁਭਾਅ ਵਾਲਾ ਬੰਦਾ ਨਹੀਂ ਚਾਹੀਦਾ, ਬਈ ਨਹੀਂ ਚਾਹੀਦਾ ਤਾਂ ਫਿਰ ਮੇਰਾ ਤਾਂ ਥੋੜ੍ਹਾ ਸੁਭਾਅ ਦਾ ਗੱਲ ਸਿੱਧੀ ਹੈ। ਮੈਂ ਆਪਦਾ ਬਹੁਤ ਕੋਸ਼ਿਸ਼ ਕੀਤੀ ਹੈ ਸੁਭਾਅ ਬਦਲਣ ਦੀ, ਨਹੀਂ ਬਦਲਦਾ। ਸਭ ਤੋਂ ਵੱਡੀ ਗੱਲ ਇਹ ਹੈ, ਪਰ ਇਹ ਹੈ ਮੈਂ ਬਾਹਲਾ ਕੁਛ ਨਹੀਂ ਕਰ ਸਕਦਾ, ਪਰ ਜਿਹੜਾ ਵੀ ਮੈਂ ਵਾਅਦਾ ਕਰਦਾ ਮੈਂ ਪੂਰਾ ਕਰੂੰਗਾ। ਜਿਹੜਾ ਇਹ ਗਰੀਬ ਭਰਾ ਇਹਨਾਂ ਦੇ ਕੁੜੀਆਂ ਦੀ ਸ਼ਾਦੀ ਵਾਸਤੇ ਪੰਚਾਇਤੀ ਜਗ੍ਹਾ ਦਾ ਕੋਈ ਇੰਤਜ਼ਾਮ ਕਰਕੇ ਇੱਕ ਪੈਲਸ ਦਾ ਇੰਤਜ਼ਾਮ ਕਰੀਏ ਵੀ ਇਹ ਵਿਆਹ ਸ਼ਾਦੀਆਂ ਉੱਥੇ ਕਰ ਲੈਣ, ਮੈਂ ਉਸ ਵਾਸਤੇ ਪਾਬੰਦ ਹਾਂ। ਜਿਹੜੇ ਕੋਈ ਆੜਾਂ ਖਾਲਿਆਂ ਦੇ ਕੰਮ ਜੋ ਕਿ ਹੋਰ ਹੈ, ਉਹ ਮੈਂ ਜਿਵੇਂ ਵੀ ਸਰਕਾਰ ਤੋਂ ਬਾਹਰ ਵੀ ਬਥੇਰੇ ਕੰਮ ਆ ਜਿਹੜੇ ਸਰਕਾਰ ਤੋਂ ਬਿਨਾਂ ਵੀ ਹੁੰਦੇ ਆ, ਮੈਂ ਕਰਵਾਊਂਗਾ। ਫਿਰ ਇੱਕ ਹੋਰ ਹੈ, ਸਰਕਾਰ ਕਿਸੇ ਦੀ ਹੋਵੇ ਮੇਰੇ ਭਰਾ, ਸਾਰਾ ਤੁਸੀਂ ਸਾਥ ਦੇ ਦਿਓ, ਤੁਹਾਡੇ ਨਾਲ ਹੈ। ਵੱਡੇ ਮੋਘੇ ਦੇ ਦੋ ਮੋਘੇ ਕਰਵਾ ਦੂੰਗਾ, ਖਾਲ ਦੇ ਦਿਓ, ਇਹ ਕਰਵਾ ਦੂੰਗਾ ਮੈਂ, ਮੇਰਾ ਵਾਅਦਾ। ਇੰਨਾ ਹੀ ਕਹਿੰਦਾ, ਖਿਮਾ ਦਾ ਜਾਚਕ ਹਾਂ, ਜੇ ਕੋਈ ਗਲਤ ਗੱਲ ਲੱਗੀ ਤਾਂ ਉਹਦੀ ਮਾਫੀ ਮੰਗਦਾ ਹਾਂ। ਜੇ ਫੇਰ ਵੀ ਕੋਈ ਕਵੇ ਵੀ ਤੂੰ ਬਹਿ ਜਾ ਪਾਸੇ ਹੋ ਜਾ, ਆਪਾਂ ਪਾਸੇ ਬੈਠਣ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੁਖਰਾਜ ਸਿੰਘ ਦੇ ਨਾਂ ਤੇ ਸੋ ਕਿਹੜੇ ਕਿਹੜੇ ਸਾਥੀ ਹੱਥ ਖੜੇ ਕਰਦੇ ਹੋ ਵੀ ਕਰੋ ਜੀ। ਚਾਰ ਚੁਫੇਰੇ ਵੀਡੀਓ ਬਣਾ। ਸੋ ਇਹ ਤੋਂ ਬਾਅਦ ਸੁਖਰਾਜ ਸਿੰਘ ਨੇ ਨਾਮ ਵਾਪਸ ਲੈ ਲਿਆ, ਜਥੇਦਾਰ ਕੌਰ ਸਿੰਘ ਨੇ ਨਾਮ ਵਾਪਸ ਲੈ ਲਿਆ, ਰਾਜ ਸਿੰਘ। ਆਪਾਂ ਸਹਿਮਤੀ ਤੇ ਉਹ ਜਥੇਦਾਰ ਕੌਰ ਸਿੰਘ ਜੀ ਨੇ ਨਾਮ ਵਾਪਸ ਲੈ ਲਿਆ, ਰਾਜ ਸਿੰਘ ਜੀ ਹੋ ਗਏ, ਉਹਨਾਂ ਨਾਮ ਵਾਪਸ ਲੈ ਲਿਆ, ਸ਼ਿਵਰਾਜ ਸਿੰਘ ਨੇ ਨਾਮ ਵਾਪਸ ਲੈ ਲਿਆ। ਸੋ ਹੁਣ ਇਹਦੇ ਚੋਂ
ਉਹ ਨਹੀਂ, ਫਿਰ ਬਾਅਦ 'ਚ ਵੀ ਕਈ ਬੰਦਾ ਚਾਹ ਨਹੀਂ ਹੈਗਾ।
ਆਪਾਂ ਜਿਹੜਾ ਸਰਬਸੰਮਤੀ ਨਾਲ ਤਾਂ ਸੁਣ ਲਓ ਯਾਰ। ਆ ਜਾ, ਆ ਜਾ ਬਈ, ਆ ਜਾ, ਤੂੰ ਬੋਲ। ਆ ਜਾ ਫਿਰ।
ਜੋ ਕਿ ਸਾਰੇ ਪਿੰਡ ਨੂੰ ਪਤਾ ਲੱਗੇ।
ਵੇਖੋ, ਇਹ ਨਗਰ ਦੀ ਗੱਲ ਆ, ਸਰਪੰਚੀ ਦੀ ਗੱਲ ਆ, ਇਹ ਅੱਜ ਨਹੀਂ। ਬਹੁਤ ਧੰਨਵਾਦ। ਹਾਂਜੀ, ਜੇ ਤਾਂ ਮੇਰੇ ਭਰਾਵੋ ਸਹਿਮਤ ਹੋ, ਇਕੱਠੇ ਰੌਲਾ ਨਾ ਪਾਓ। ਉਹ ਆਵਾਜ਼, ਆਵਾਜ਼, ਹੈਲੋ, ਹੈਲੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੇ ਕੋਈ ਗਿਲਾ ਨਹੀਂਗਾ, ਕੋਈ ਗੱਲ ਨਹੀਂ, ਕਿਸੇ ਦਾ ਕੋਈ ਗਿਲਾ ਨਹੀਂਗਾ। ਜੇ ਨਹੀਂ ਕੋਈ ਸਹਿਮਤੀ ਕਰਨਾ ਚਾਹੁੰਦਾ, ਕੋਈ ਗੱਲ ਨਹੀਂ। ਸਾਰਿਆਂ ਵਾਰੀ ਹੱਥ ਨਾ ਖੜੇ ਕਰੋ, ਕਿਉਂਕਿ ਫੈਸਲਾ ਆਪਾਂ ਫੇਰ ਹੀ ਕਰ ਸਕਦੇ ਹਾਂ ਜੇ ਸਾਰਿਆਂ ਵਾਰੀ ਸਾਰੇ ਹੱਥ ਖੜੇ ਕਰਦੇ। ਕੀ ਫੈਸਲਾ ਕਰਾਂਗੇ? ਕੀ ਫੈਸਲਾ ਕਰਾਂਗੇ? ਇੱਕ ਮਿੰਟ, ਇੱਕ ਮਿੰਟ। ਲੈ ਬੋਲੋ, ਲੈ ਮਨਦੀਪ ਸਿੰਘ।
ਚੁੱਪ ਕਰ, ਛੱਡ ਦੇ, ਚੁੱਪ ਤਾਂ ਕਰ ਜੋ, ਚੁੱਪ ਤਾਂ ਕਰੋ।
ਜਾਂ ਫਿਰ ਪੰਜ ਬੰਦੇ ਪਰਚੀਆਂ ਬਣਾਉਣੇ ਤੇ ਚੇਂਜ ਕਰਾਉਣੇ ਹੀ ਬਿਲਕੁਲ।
ਬਸ ਚੁੱਪ ਤਾਂ ਕਰ ਦੇ 2 ਮਿੰਟ ਯਾਰ।
ਆਪਾਂ ਯਾਰ ਦੱਬ ਨਾ ਕਿੰਨੀ।
ਲੋਕ ਤੇਰੀ ਗੱਲ।
ਥੋੜਾ ਮੂੰਹ ਪਿੱਛੇ ਕਰੀ ਸੀਪੂ, ਤੇਰਾ ਮੂੰਹ ਪਿੱਛੇ ਕਰ ਯਾਰ।
ਜਿੰਨੀਆਂ ਗਰਾਂਟਾਂ ਕਹਿ ਉਸ ਵੇਲੇ ਤੋਂ ਲਿਆ ਕੇ ਦੇ ਦਿਆਂਗੇ। ਤੁਸੀਂ ਮਾਰੇ ਮਗਰੋਂ ਜਿਹੜੇ ਮੇਰੇ ਬੇਲੀ ਚਾਰਾ ਜਾਂ ਸਾਡਾ ਕਰ ਲਾ ਵੀ ਭਾਨਾ ਪੱਤੀ ਆ, ਉਹ ਤਾਂ ਮੇਰੇ ਮਗਰ ਹੱਥ ਖੜੇ ਕਰ ਹੀ ਦੇਣਗੇ। ਆਈ ਨਹੀਂ ਗੱਲ, ਵਾਧੂ ਕਰਨ ਵਾਲੇ ਹੈਗੇ ਆ। ਹਾਂ, ਸਹੀ ਗੱਲ ਵੀ ਇਹਨਾਂ ਵਾਧੂ ਕਰਨ ਵਾਲੇ ਹੈਗੇ ਆ ਸਾਰੇ, ਇੱਕ ਦੂਜੇ ਦੇ ਮਗਰ ਚੱਕ ਦਿੰਦਾ ਦੋ। ਐਦੂ ਪਹਿਲਾਂ ਕਿਹੜਾ ਕਰਾ ਕਰਾਈ ਆ, ਕੋਈ ਵੀ ਨਹੀਂ। ਆਪਾਂ ਕਿਸੇ ਦਾ ਚਲ ਜਿਹੜਾ ਬੋਲ ਕੇ ਗਏ ਕਰਕੇ ਕਿਹੜਾ ਲੈ ਲਓ ਕਰਾ ਕਰ
ਹੁਣ ਇਹ ਪੰਜ ਮੁੱਦੇ ਆਖਿਆ ਇਹਨਾਂ ਨੇ ਸਰਕਾਰ ਤੁਸੀਂ 3.5 ਸਾਲ ਹੋ ਗਏ, ਕਿਉਂ ਨਹੀਂ ਹੱਲ ਕਰਾਈ?
ਹਾਂ, ਪਹਿਲਾਂ ਆਪ ਹੁਣ ਇਹ ਤਾਂ ਤੁਸੀਂ ਵੇਖੋ।
ਉਹਨਾਂ ਨੇ ਚਾਰ ਚਾਰ ਪਾਸੇ ਹੱਥ ਖੜਾ ਕੀਤਾ, ਵੀਡੀਓ ਸਾਡੇ ਕੋਲ ਹੈ। ਤੁਹਾਨੂੰ ਦੱਸ ਦਿੰਦੇ ਹਾਂ। ਮੇਰੀ ਗੱਲ ਸੁਣੋ, ਚਾਰ ਚਾਰ ਪਾਸੇ ਹੱਥ ਖੜਾ ਕੀਤਾ, ਫੈਸਲਾ ਜਨਤਾ ਦਾ ਸੀ, ਜਨਤਾ ਨੇ ਫੈਸਲਾ ਨਹੀਂ ਦਿੱਤਾ ਗਿਆ। ਹੁਣ ਚਲੋ ਇਲੈਕਸ਼ਨ ਦਾ, ਧੰਨਵਾਦ ਸਾਰਿਆਂ ਦਾ, ਤੁਸੀਂ ਆਏ ਹੋ, ਬਹੁਤ ਧੰਨਵਾਦ। ਇਲੈਕਸ਼ਨ ਲੜੋ, ਕੁਛ ਕਰੋ। ਸਾਡੀ ਇੱਕ ਥੋੜੀ ਜਿਹੀ ਇੱਕ ਉਪਰਾਲਾ ਸੀ, ਕੋਸ਼ਿਸ਼ ਸੀ ਵੀ ਜੇ ਹੋ ਜੇ, ਉਹ ਹੋ ਨਹੀਂ ਸਕੀ। ਸਾਰਿਆਂ ਦਾ ਧੰਨਵਾਦ ਬਾਈ। ਕੋਈ ਗਲਤ ਬੋਲੇਗਾ ਤਾਂ ਅਸੀਂ ਸਟੇਜ ਤੇ ਮਾਫੀ ਮੰਗਦੇ ਹਾਂ। ਧੰਨਵਾਦ ਜੀ।
ਜੇ ਕੋਈ ਹੈ ਤਾਂ ਉਹ ਬਾਈ ਮੈਨੂੰ ਸਰਪੰਚੀ ਦਿਓ ਬਈ, ਬੜਾ ਖੇਡਦੇ ਹੋ ਤੁਸੀਂ।